ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਥੋਬਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਗਾਮੇ ਵੀਰ ਕੋਲ ਆਪਾਂ ਆਏ ਆ ਤੇ ਅੱਜ ਤੁਹਾਨੂੰ ਦੋ ਗਾਵਾਂ ਦਿਖਾਉਣੀਆਂ, ਦੋਵੇਂ ਸੂਈਆਂ ਸਵਾਈਆਂ ਵਾ। ਸੂਈਆਂ ਦੀ ਆਪਣੀ ਇੱਥੇ ਆ ਕੇ ਦੋ ਦੋ ਟਾਈਮ ਚਵਾਈ ਕਰਕੇ, ਤਸੱਲੀ ਕਰਕੇ ਤੇ ਵੇਖ ਚਾਖ ਕੇ ਫੇਰ ਹੀ ਪਸ਼ੂ ਖਰੀਦੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ ਜੀ?
ਵਧੀਆ ਵਧੀਆ, ਤੁਸੀਂ ਸੁਣਾਓ?
ਸਭ ਠੀਕ ਠਾਕ ਜੀ।
ਹੋਰ?
ਹੋਈ ਜਾਂਦੇ ਆ ਅੱਗੇ ਹੁਣ ਕੰਮ ਸਿੱਧਾ ਫਿਰ?
ਬਾਹਰ ਚਲੋ ਹੌਲੀ ਹੌਲੀ, ਤੁਹਾਨੂੰ ਪਤਾ ਹੀ ਆ, ਬੜਾ ਮਾੜਾ ਸਮਾਂ ਆ, ਇਹ ਹੌਲਾ ਟਾਈਮ ਲੱਗ ਜਾਣਾ।
ਪਾਣੀ ਦਾ ਬੜਾ ਨੁਕਸਾਨ ਹੋਣਾ।
ਪਾਣੀ ਦਾ ਬਹੁਤ ਨੁਕਸਾਨ ਹੋਇਆ।
ਪਾਣੀ ਜਿਹੜਾ ਵਾ ਹੁਣ ਆਮ ਇੱਥੇ ਕੋਈ ਵੀ ਜਿਹੜਾ ਹਲੇ ਪਾਣੀ ਪੀਣ ਵਾਲਾ ਨਹੀਂ ਹੋਇਆ ਹਨਾ?
ਨਾ, ਅਜੇ ਪਾਣੀ ਨਹੀਂ, ਅਜੇ।
ਪਾਣੀ ਖਰਾਬ ਹੋ ਗਏ ਪੀਣ।
ਭਰ ਕੇ ਗਏ, 3-4 ਦਿਨ ਹੋ ਗਏ, ਉਹ ਕਹਿੰਦੇ ਅਜੇ ਇੱਕ ਮਹੀਨਾ ਪਾਣੀ ਨਹੀਂ ਪੀਣਾ ਜੀ।
ਇੱਕ ਮਹੀਨਾ ਨਹੀਂ ਅਜੇ ਪਾਣੀ ਪੀਣਾ।
ਹੋਰ ਨਾ ਪੀਓ।
ਤੇ ਆ ਸਾਰੇ ਏਰੀਆ 'ਚ ਅਜੇ ਸਾਰਾ ਦੂਜਾ ਹੀ ਪਾਣੀ ਚੱਲਣ ਡਿਆ ਨਾ?
ਪਾਣੀ ਚੱਲਣ ਡਿਆ।
ਬੋਤਲਾਂ ਵਾਲਾ ਹੀ।
ਬੋਤਲਾਂ ਵਾਲਾ ਹੀ।
ਠੀਕ ਆ। ਹਾਂਜੀ। ਇਹ ਆ ਵੀ ਪਾਣੀ ਬੋਰ ਵਾਲੇ ਜਿਹੜੇ ਉਹ ਸਾਰੇ ਖਰਾਬ ਹੋ ਗਏ।
ਖਰਾਬ ਹੋ ਗਏ, ਬੋਰਾਂ 'ਚ ਪਾਣੀ ਪੈ ਗਿਆ।
ਠੀਕ ਆ। ਹਾਂਜੀ। ਤੇ ਬਾਕੀ ਤੇ ਠੀਕ ਹੋ ਗਿਆ ਵਾ ਚਲੋ, ਤੇ ਇੱਕ ਪਸ਼ੂਆਂ ਦਾ ਹੁਣ ਥੋੜਾ ਤੂੜੀ ਤਾੜੀ ਜਿਸ ਤਰ੍ਹਾਂ ਮਾੜੀ ਚੰਗੀ ਪੈਂਦੀ ਆ।
ਹਾਂਜੀ ਹਾਂਜੀ, ਅਜੇ ਤੂੜੀ ਤਾੜੀ ਪੈਣ ਡਈ ਏ, ਚਲੋ ਗਾਂਹ ਬਰਸਨ ਬੁਰਸਨ ਚੱਲੇਗੀ।
ਹੁਣ ਪੱਠੇ ਬੀਜਣੇ ਸ਼ੁਰੂ ਹੋ ਗਏ ਆ।
ਸ਼ੁਰੂ ਹੋ ਜਾਣੇ ਆ ਫਿਰ।
ਹਾਂਜੀ ਹਾਂਜੀ।
ਚੱਲ ਪਊਗਾ।
ਤੇ ਬਾਕੀ ਉਸ ਤਰ੍ਹਾਂ ਸੜਕਾਂ ਸੁੜਕਾਂ ਚਾਲੂ ਹੋ ਗਈਆਂ, ਪਾਣੀ ਸੁੱਕ ਗਿਆ ਵਾ ਸਾਰੇ ਕਿਤੇ।
ਗਿਆ, ਸੜਕਾਂ ਚਾਲੂ ਹੋ ਗਈਆਂ।
ਹੁਣ ਰਿਕਵਰੀ।
ਨੀਵੀਂ ਜਗ੍ਹਾ ਨਾ ਹਰਪ੍ਰੀਤ।
ਹਾਂਜੀ।
ਜਿੱਦਾਂ ਮਤਲਬ ਗਾਂਹ ਨੂੰ ਬਾਰਡਰ ਵੱਲ ਜਾਈਏ ਨਾ, ਹਾਂਜੀ। ਇੱਧਰ ਨੀਵੀਂ ਜਗ੍ਹਾ, ਉੱਥੇ ਜੇ ਪਾਣੀ ਖਲੋਤਾ ਹੈ।
ਅੱਛਾ, ਉੱਥੇ ਵੀ ਖਲੋਤਾ।
ਮੈਨੂੰ ਲੱਗਦਾ ਵੀ ਕਣਕ ਵੀ ਨਹੀਂ ਭਾਵੇਂ ਬੀਜੀ ਜਾਵੇ।
ਉਹ ਜਿਹੜੇ ਜਿੱਥੋਂ ਮਤਲਬ ਨਿਕਲਣਾ ਨਹੀਂ, ਜਿੱਥੋਂ ਜੀਰਨਾ ਹੀ ਆ ਤੇ ਸੁੱਕਣਾ ਹੀ ਆ, ਉਹ ਉੱਥੇ ਆ ਤੇ ਬਾਕੀ ਹੁਣ ਮਤਲਬ ਉਧਰ ਰਿਕਵਰੀ ਸ਼ੁਰੂ ਹੋ ਗਈ ਆ।
ਨਹੀਂ ਨਿਕਲਦਾ, ਹਾਂ। ਬਸ। ਉਹ ਫਿਰ ਔਖਾ ਜੇ। ਹਾਂਜੀ, ਹੋ ਗਿਆ, ਹੋ ਗਿਆ, ਚਲੋ ਹੋ ਗਿਆ।
ਤੇ ਮੋੜ ਪੈ ਗਿਆ ਵਾ।
ਮੋੜ ਪੈ ਗਿਆ।
ਹਾਂਜੀ। ਹਾਂਜੀ। ਚਲੋ ਨਾਮ ਦੱਸ ਦਿਓ ਇੱਕ ਵਾਰੀ ਫਿਰ।
ਨਾਮ ਮੇਰਾ ਗੁਰਨਾਮ ਸਿੰਘ, ਪਿੰਡ ਥੋਬਾ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਫੋਨ ਨੰਬਰ ਵੀ ਬੋਲ ਦਿਓ।
ਫੋਨ ਨੰਬਰ ਹੈਗਾ 95927 71631।
ਠੀਕ ਹੈ ਜੀ। ਤੇ ਜਿਹੜੀ ਹੁਣ ਆਹ ਵਾਲੀ ਗਾਂ ਜੇ, ਸੂਈ ਸਵਾਈ ਹੈ ਮਗਰ?
ਹਾਂਜੀ, ਇਹ ਸੂਈ ਸਵਾਈ ਹੈ।
ਮਗਰ ਇਹਦੇ?
ਮਗਰ ਇਹਦੇ ਹਰਪ੍ਰੀਤ ਜੀ ਵੱਛਾ ਜੋ।
ਆਹ ਵੱਛਾ ਇਹਦੇ ਮਗਰ।
ਇਹਨੂੰ ਮਤਲਬ 15 ਦਿਨ ਹੋ ਗਏ ਸੂਈ ਨੂੰ। ਠੀਕ ਹੈ। ਤੇ 9 ਲੀਟਰ ਮਤਲਬ ਇਹਦੇ ਕੋਲ ਇਸ ਟਾਈਮ ਦੁੱਧ ਤਿਆਰ ਆ।
ਤਿਆਰ ਜਿਹੜਾ।
ਦੋ ਡੰਗ ਚੋਵੇ ਕੋਈ, ਚਾਰ ਡੰਗ ਆ ਕੇ ਇੱਥੋਂ ਚੋਵੇ।
ਅੱਛਾ।
ਸਾਡੇ ਘਰੋਂ ਤਸੱਲੀ ਕਰਕੇ ਖੜੇ।
ਠੀਕ ਹੈ।
ਤੀਜੇ ਸੂਏ ਦੀ ਇਹ ਗਾਂ ਸੂਈ ਜੋ।
ਤੀਸਰਾ ਸੂਆ ਸੂਈ ਤੇ ਇੱਥੋਂ ਲਈ ਪਾਣੀ ਵਾਲੇ ਏਰੀਏ ਚੋਂ ਹੀ?
ਤੀਸਰਾ ਸੂਆ ਸੂਈ ਹੈ। ਇਹ ਪਾਣੀ ਦੇ ਦੋਵੇਂ ਪਾਣੀ ਵਾਲੇ ਏਰੀਏ ਚੋਂ ਹੀ ਆ। ਮਾੜੇ ਹਾਲਾਤ ਆ ਵਿਚਾਰਿਆਂ ਦੇ ਜਿਨ੍ਹਾਂ ਕੋਲ ਲਿਆਂਦੀ।
ਇਹ ਆ ਵੀ ਕਿਤੇ ਚੰਗੀ ਜਗ੍ਹਾ ਤੇ ਚੱਲ ਜਾਣਗੀਆਂ।
ਹਾਂਜੀ, ਹਾਂ, ਚੰਗੀ ਜਗ੍ਹਾ ਚੱਲ ਜੂਗੀ ਤੇ ਦੁੱਧੋਂ ਵੱਧ ਜਾਣਗੇ।
ਤੋਰ ਦੋ ਵੀਰ ਜੀ। ਲੈ ਜਾਓ ਵੀਰ। ਬਾਕੀ ਸਾਂਭਣ ਵਾਲੀਆਂ ਵਾ, ਸਾਂਭ ਕੇ ਦੁੱਧੋਂ ਜਿਹੜੀਆਂ ਵੱਧ ਸਕਦੀਆਂ ਵਾ ਗਾਵਾਂ।
ਆਹ ਦੇਖ ਸਕਦੇ ਪਿੱਛੇ ਹਵਾਨਾ ਵੀ ਇਹਦਾ। ਤੇ ਬਾਕੀ ਇਹਨਾਂ ਨੇ ਪੈਣ ਤੂੜੀ ਦਈ ਆ ਨਾ, ਤੇ ਤੂੜੀ ਵੀ ਇਹੋ ਜਿਹੀ ਆ, ਕਾਲੀ ਹੋ ਗਈ ਤੂੜੀ ਵੀ। ਇਹੋ ਜਿਹੀ ਤੂੜੀ ਪੈਂਦੀ ਜਿਹੜੀ ਖਰਾਬ ਹੋ ਗਈ ਤੂੜੀ ਵੀ ਸਾਰੀ, ਮਤਲਬ ਹੁਣ ਅਸਰ ਨਹੀਂ ਰਹਿ ਗਿਆ ਕੋਈ।
ਅਸਰ ਨਹੀਂ ਰਹਿ ਗਿਆ, ਅਸਰ ਖਤਮ ਹੋ ਗਿਆ, ਤੂੜੀ ਦਾ ਅਸਰ ਖਤਮ ਹੋ ਗਿਆ।
ਹੁਣ ਜਿਸ ਤਰ੍ਹਾਂ ਤੁਹਾਡੇ ਕੋਲ ਆਈ ਨੂੰ ਕਿੰਨੇ ਦਿਨ ਹੋ ਗਏ ਆ ਇਹਨਾਂ?
ਸਾਡੇ ਕੋਲ ਆਈ ਨੂੰ ਚੌਥਾ ਦਿਨ ਅੱਜ।
ਅੱਛਾ।
ਹਾਂਜੀ।
ਚੌਥਾ ਕੁ ਦਿਨ ਆ ਤੇ 4 ਦਿਨ ਹੋ ਗਏ ਇਹੀ ਜਿਹੜੀ ਖਰਾਬ ਤੂੜੀ ਖਾਣ ਦੀ।
ਇਹ ਖਾਈ ਜਾਂਦੀ ਆ, ਮਾੜਾ ਜਿਹਾ ਧੂੜਾ ਧਾੜਾ ਪਾ ਦਿਓ ਵਿਚਾਰੀ ਨੂੰ ਆਟਾ। ਅੱਛਾ। ਉਹ ਖਾ ਖੂ ਲੈਂਦੀ ਆ, ਟਾਈਮ ਪਾਸ ਕਰੀ।
ਕਹਿਣ ਦਾ ਭਾਵ ਇਹ ਆ ਵੀ ਜਿੱਥੇ ਕੋਈ ਚੰਗਾ ਰਾਸ਼ਨ ਇਹਨੂੰ ਮਿਲ ਗਿਆ।
ਹਾਂਜੀ, ਹਾਂਜੀ, ਜੇ ਚੰਗੀ ਜਗ੍ਹਾ ਚੱਲ ਜੂਗੀ ਤੇ ਦੁੱਧ 12 ਲੀਟਰ ਵੀ ਇਹ ਦੁੱਧ ਤਿਆਰ ਕਰ ਜੂਗੀ।
ਤੇ ਮੁੱਲ ਫਿਰ ਇਹਦਾ?
ਮੁੱਲ ਹਰਪ੍ਰੀਤ ਜੀ ਛੋਟਾ ਹੀ ਆ।
ਕਿੰਨਾ ਕੁ?
ਇਹਦਾ ਮੁੱਲ 25 ਆ। ਅੱਛਾ। ਦੋ ਛੱਡ ਕੇ 23,000 ਦੀ ਦਾ।
23,000 ਦੀ।
ਤੋਕੜਾਂ ਦੇ ਭਾਅ ਹੀ 23,000 ਦੀ।
ਠੀਕ ਹੈ ਜੀ।
23,000 ਦੀ ਸੱਜਰ ਕੋਈ ਨਹੀਂ ਦਿੰਦਾ। ਅੱਛਾ। ਸਾਨੂੰ ਵੀ ਚਲੋ ਮਾੜੇ ਉੱਥੋਂ ਹਾਲਾਤਾਂ ਚੋਂ ਮਿਲੀ ਆ। ਹਾਂਜੀ। ਭਾਅ ਦੇ ਨਾਲ ਮਿਲੀ, ਅਸੀਂ ਵੀ ਭਾਅ ਨਾਲ ਦੇ ਦੇਣੀ।
ਠੀਕ ਹੈ ਜੀ।
ਹਾਂਜੀ, 23,000 ਦੀ।
ਤੇ ਹੁਣ ਆਹ ਜਿਹੜੀ ਗਾਂ ਜੇ?
ਹਰਪ੍ਰੀਤ ਜੀ, ਇਹ ਤੋਕੜ ਆ। ਅੱਛਾ। ਇਹਦੇ ਕੋਲ ਦੁੱਧ 7 ਕਿਲੋ ਆ। ਹਾਂਜੀ। ਪਰ ਆਪਾਂ 6 ਕਿਲੋ ਦੀ ਗਾਰੰਟੀ ਦਾਂਗੇ। ਅੱਛਾ। ਦੋ ਡੰਗ ਚੋ ਲੇ, ਕੋਈ ਚਾਰ ਡੰਗ ਚੋ ਲੇ।
ਤੋਰੋ ਫਿਰ ਇਹਨਾਂ ਨੂੰ। ਆਹ ਦੇਖ ਸਕਦੇ, ਇਹ ਵੀ ਵਿਚਾਰੀ ਤੇ ਸਾਂਭ ਘੱਟ ਹੀ ਹੋਈ ਆ। ਸਾਂਭ ਹੁਣ ਇਸ ਤਰ੍ਹਾਂ ਹੀ ਆ ਸਾਰੇ ਕਿਤੇ ਬਸ। ਅੱਜ ਲੈ ਆਓ ਜੀ। ਇੱਕ ਵਾਰੀ ਤੁਹਾਨੂੰ ਇੱਥੋਂ ਆਹ ਦਿਖਾ ਦਈਏ, ਆਹ ਜਿਹੜੀ ਤੂੜੀ ਪੈਂਦੀ ਆ, ਕਾਲੀ ਹੋ ਗਈ ਪੂਰੀ ਸਾਰੀ, ਗਿੱਲੀ ਹੋ ਗਈ, ਗਲ ਗਈ ਆ। ਤੇ ਇਹੋ ਜਿਹੇ ਹੁਣ ਪਸ਼ੂ ਨੇ ਖਾਣੇ ਆ ਤੇ ਇਹੋ ਜਿਹਾ ਫਿਰ ਦੁੱਧ ਫਿਰ ਕਿੰਨਾ ਕੁ ਕਿਤੇ ਵੱਧ ਜਾਣਾ ਵਾ ਇਹਨਾਂ ਨਾਲ। ਆਹ ਦੇਖ ਸਕਦੇ ਆ ਸਾਰੀ ਹੁਣ ਜਿਹੜੀ ਸਾਰੇ ਕਿਤੇ, ਇਹ ਨਹੀਂ ਕਿ ਇਕੱਲਾ ਇੱਥੇ ਹੀ, ਘਰ ਘਰ ਇਹੀ ਹਾਲ ਆ ਹੁਣ। ਤੇ ਮੁੱਲ ਵੀਰ ਜੀ ਇਹਦਾ ਫਿਰ?
ਹਰਪ੍ਰੀਤ ਜੀ, ਮੁੱਲ ਇਹਦਾ 15 ਕਰ ਲਈਏ। ਹਾਂਜੀ। ਤੇ ਦੋ ਛੱਡ ਦਈਏ, 13 ਦੇ ਦਈਏ।
12 ਦੇ ਦਈਏ।
12 ਦੇ ਦਈਏ?
ਹਾਂਜੀ।
ਚੱਲ ਜਾਣ ਦੇ 12 ਦੀ।
12,000।
ਤੇ ਦੂਣ ਕੋਈ ਵੰਗਾ ਨਹੀਂ ਪਾਉਣਾ। ਅੱਛਾ। ਬਿਨਾ ਕੋਈ ਭਾੜਾ ਨਹੀਂ, ਕੋਈ ਵੰਗਾ ਨਹੀਂ, ਇੱਦਾਂ ਬਹਿ ਜਾਓ।
ਇੱਦਾਂ ਹੀ ਬਹਿ ਜਾਣਾ।
ਹਾਂ, ਇੱਦਾਂ ਬਹਿ ਜਾਣਾ ਤੁਸੀਂ।
ਠੀਕ ਹੈ ਜੀ।
ਕੋਈ ਵੰਗਾ ਨਹੀਂ, ਭਾੜਾ ਨਹੀਂ।
ਤੇ ਬਾਕੀ ਚਲੋ ਇੱਥੇ ਆਓ, ਆਪਣੀ ਤਸੱਲੀ ਕਰੋ।
ਦੋ ਡੰਗ ਚੋ।
ਤੇ ਵੇਖ ਚਾਖ ਕੇ ਤੇ ਫੇਰ ਹੀ ਪਸ਼ੂ ਖਰੀਦੋ ਜੀ।